ਕਿਹਨੂੰ ਦੇਖ ਕੇ ਜਿਹੜਾ ਸ਼ੌਂਕ ਆਇਆ ਤੁਹਾਨੂੰ ਖੇਡਣ ਦਾ, ਇਹ ਦੌੜ ਕੇ?
ਵੀ ਸਾਡੇ ਨਾ ਵੀ ਗੇਮਾਂ ਕਰਾ ਰਹੇ ਸੀਗੇ, ਵੀ ਕਹਿੰਦੇ ਵੀ ਪੁੱਛਣ ਆਏ ਸਾਡੀ ਕਲਾਸ 'ਚ ਕਿ ਵੀ ਗੇਮਾਂ 'ਚ ਕਿੰਨੇ ਲੱਗਣਾ ਸੀ, ਕਿਹਾ ਕਿ ਵੀ ਅਸੀਂ ਵੀ ਲੱਗਾਂਗੇ, ਅਸੀਂ ਵੀ ਭਾਗ ਲਾਂਗੇ। ਤੇ ਸਾਡੇ ਸਰ ਨੇ ਸਾਡੀਆਂ ਸਪਰਿੰਟਾਂ ਲਵਾਈਆਂ ਸੀ ਫਸਟ ਟਾਈਮ। ਜੇ ਜਗਤਾਰ ਸਰ ਸਾਨੂੰ ਮਿਹਨਤ ਕਰਾਉਣਗੇ ਤੇ ਜਿੰਨਾ ਟਾਈਮ ਅਸੀਂ ਕੁਛ ਬਣਦੇ ਨਹੀਂ, ਉਨਾ ਟਾਈਮ ਸਾਡੇ ਸਰ ਸਾਡੇ ਨਾਲ ਖੜ੍ਹੇ।
ਕੀ ਬਣਨਾ ਕੀ ਚਾਹੁੰਦੇ ਹੋ ਲਾਈਫ ਦੇ ਵਿੱਚ?
ਅਸੀਂ ਫੌਜੀ ਬਣਨਾ ਚਾਹੁੰਦੇ ਹਾਂ। ਅਸੀਂ ਵੀ ਸਾਨੂੰ ਤਾਂ ਪਹਿਲਾਂ ਤੋਂ ਸ਼ੌਂਕ ਸੀਗਾ ਕਿ ਵੀ ਅਸੀਂ ਜਾਈਏ। ਵੀ ਸਾਡੇ ਨਾ ਵੀ ਗੇਮਾਂ ਕਰਾ ਰਹੇ ਸੀਗੇ, ਵੀ ਕਹਿੰਦੇ ਵੀ ਪੁੱਛਣ ਆਏ ਸਾਡੀ ਕਲਾਸ 'ਚ ਕਿ ਵੀ ਗੇਮਾਂ 'ਚ ਕਿੰਨੇ ਲੱਗਣਾ ਸੀ, ਕਿਹਾ ਕਿ ਵੀ ਅਸੀਂ ਵੀ ਲੱਗਾਂਗੇ, ਅਸੀਂ ਵੀ ਭਾਗ ਲਾਂਗੇ। ਤੇ ਸਾਡੇ ਸਰ ਨੇ ਸਾਡੀਆਂ ਸਪਰਿੰਟਾਂ ਲਵਾਈਆਂ ਸੀ ਫਸਟ ਟਾਈਮ ਤੇ ਸਕੂਲੋਂ ਫਿਰ ਉਹ ਲੈ ਕੇ ਗਏ ਸਾਨੂੰ, ਅਸੀਂ ਫਸਟ ਆਏ ਸੀਗੇ। ਤੇ ਬਾਅਦ 'ਚੋਂ ਅਸੀਂ ਜਦੋਂ ਗਏ ਸੀਗੇ, ਜੋ ਤਿੰਨ ਵਾਰੀ ਗਏ ਅਸੀਂ, ਤੇ ਜਦੋਂ ਅਸੀਂ ਚੌਥੀ ਵਾਰੀ ਗਏ ਉਦੋਂ ਸਰ ਸਾਨੂੰ ਮਿਲੇ। ਸਰ ਕਹਿੰਦੇ ਕਿ ਵੀ ਤੂੰ ਬਹੁਤ ਵਧੀਆ ਭੱਜਦੀ ਆ ਤੇ ਵੀ ਤੁਸੀਂ ਸਾਡੇ ਕੋਲ ਆਇਆ ਕਰੋ। ਫਿਰ ਅਸੀਂ 2-3 ਮਹੀਨੇ ਤਾਂ ਆਏ ਨਹੀਂ ਸੀਗੇ। ਫਿਰ ਅਸੀਂ ਇੱਥੋਂ ਜਾ ਰਹੇ ਸੀਗੇ ਤੇ ਫਿਰ ਅਸੀਂ ਕਿਹਾ ਮੰਮਾ ਅਸੀਂ ਸਰ ਨੂੰ ਮਿਲਣਾ, ਸਰ ਕਹਿ ਰਹੇ ਸੀ ਸਾਨੂੰ ਆਉਣਾ, ਤੁਸੀਂ ਆਉਣਾ, ਤੇ ਅਸੀਂ ਆਏ ਨਹੀਂ। ਤੇ ਫਿਰ ਮੰਮਾ ਕਹਿੰਦੇ ਚੱਲ ਆਇਆ, ਫਿਰ ਆਪਾਂ ਤੈਨੂੰ ਮਿਲਾ ਲਿਆਉਂਦੇ ਹਾਂ। ਫਿਰ ਅਸੀਂ ਮਿਲੇ ਸੀਗੇ।
ਅੱਛਾ, ਤੇ ਹੁਣ ਲਗਾਤਾਰ ਸਾਈਕਲ ਜਿੱਤ ਰਹੇ ਹੋ ਹਨਾ, ਤੇ ਪਹਿਲੇ ਪੋਜੀਸ਼ਨ ਤੇ ਆ ਰਹੇ ਹੋਵੋ, ਤੇ ਕਿਵੇਂ ਦਾ ਲੱਗ ਰਿਹਾ ਹੈਗਾ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਤੇ ਗੱਲ ਕਰੀਏ ਤਾਂ ਕਿੰਨਾ ਕੁ ਵਧੀਆ ਹੁਣ ਤੁਹਾਨੂੰ ਇੱਥੇ ਕੋਚਿੰਗ ਮਿਲ ਰਹੀ ਹੈਗੀ ਹੈ ਤੇ ਅੱਗੇ ਜਾਣ ਦਾ ਕੀ ਸੁਪਨਾ ਹੈਗਾ?
ਅੱਗੇ ਜਾਣ ਦਾ ਸੁਪਨਾ ਵੀ ਸਾਡੇ ਜਗਤਾਰ ਸਰ ਸਾਨੂੰ ਮਿਹਨਤ ਕਰਾਉਣਗੇ ਤੇ ਜਿੰਨਾ ਟਾਈਮ ਅਸੀਂ ਕੁਛ ਬਣਦੇ ਨਹੀਂ, ਉਨਾ ਟਾਈਮ ਸਾਡੇ ਸਰ ਸਾਡੇ ਨਾਲ ਖੜ੍ਹੇ।
ਕੀ ਬਣਨਾ ਕੀ ਚਾਹੁੰਦੇ ਹੋ ਲਾਈਫ ਦੇ ਵਿੱਚ?
ਅਸੀਂ ਫੌਜੀ ਬਣਨਾ ਚਾਹੁੰਦੇ ਹਾਂ।
ਫੌਜ 'ਚ ਜਾਣਾ ਚਾਹੁੰਦੇ ਹੋ?
ਹਾਂ।
ਤੇ ਪੜ੍ਹਾਈ ਦੇ ਵਿੱਚ ਕਿਵੇਂ ਹੈਗਾ, ਕਿਹੜੀ ਕਲਾਸ 'ਚ ਪੜ੍ਹਦੇ?
6th class 'ਚ ਜੀ।
ਪੜ੍ਹਾਈ ਦੇ ਵਿੱਚ ਨੰਬਰ ਕਿੰਨੇ ਕੁ ਆ ਜਾਂਦੇ ਫਿਰ ਤੇਰੇ?
ਪੜ੍ਹਾਈ ਦੇ ਵਿੱਚ ਹੁਣ ਸਾਨੂੰ ਨੰਬਰ ਆਪਦੇ ਯਾਦ ਤਾਂ ਨਹੀਂ ਗੇ।
ਵੈਸੇ ਵਧੀਆ ਪੜ੍ਹਾਈ ਠੀਕ ਹੈ ਪੁੱਤ?
ਠੀਕ ਹੈ।
ਹਾਂਜੀ।
ਮਤਲਬ ਖੇਡ ਦੇ ਨਾਲ ਨਾਲ ਪੜ੍ਹਾਈ ਵੀ ਜਾਰੀ ਰੱਖਣੀ ਹੈ, ਹਨਾ?
ਹਾਂਜੀ।
ਤੇ ਹੁਣ ਤੱਕ ਸਭ ਤੋਂ ਬੈਸਟ ਜਿਹੜੀ ਤੁਸੀਂ ਜਿੱਤ ਦਰਜ ਕੀਤੀ ਹੈ, ਉਹ ਕਿਹੜੀ ਜਿੱਤ ਨੂੰ ਮੰਨਦੇ ਹੋ? ਕਿੱਥੇ ਜਿੱਤੇ ਸੀਗੇ ਜਾਂ ਕਿਹੜੀ ਜਿੱਤ ਨੂੰ
ਜੇ ਟਫ ਕੰਪੀਟੀਸ਼ਨ ਰਿਹਾ ਹੋਵੇ ਤੁਹਾਡਾ?
ਜੇ ਬੈਸਟ ਲੱਗਿਆ ਤੁਹਾਨੂੰ?
ਇੱਥੇ ਹੀ ਜੀ।
ਹੈ?
ਸਾਦਿਕ?
ਹਾਂਜੀ।
ਸਾਦਿਕ, ਅੱਛਾ।
ਬੋਲ ਕੇ ਦੱਸ ਪੁੱਤ ਕਿ ਸਾਦਿਕ ਦੇ ਵਿੱਚ ਜਿਹੜੀਆਂ ਗੇਮਾਂ ਉੱਥੇ ਮੈਨੂੰ
ਸਾਦਿਕ ਦੇ ਵਿੱਚ ਗੇਮਾਂ, ਉਹਨਾਂ ਵਿੱਚ ਸਾਨੂੰ ਬਹੁਤ ਟਫ ਕੰਪੀਟੀਸ਼ਨ ਮਿਲਿਆ।
ਠੀਕ ਹੈ, ਤੇ ਸਭ ਤੋਂ ਵਧੀਆ ਆਪਣੀ ਲਾਈਫ ਦਾ ਉਹੀ ਮੰਨਦੇ ਹੋ ਹੁਣ ਤੱਕ ਦਾ?
ਹਾਂਜੀ।
ਠੀਕ ਹੈ।
ਇਹ ਪੰਜਵੀਂ ਕਲਾਸ 'ਚ ਸੀਗੀ ਜਦੋਂ ਜਾਣ ਲੱਗੀ ਸੀ।
ਗਰਾਊਂਡ ਜਾਣਾ?
ਹਾਂਜੀ, ਗਰਾਊਂਡ ਜਾਣ ਲੱਗੀ ਆ। ਉਦੋਂ ਦੀ ਜਾਣ ਲੱਗੀ ਆ। ਤਾਂ ਉਹ ਪਹਿਲਾਂ ਸਕੂਲ ਨੂੰ ਗਈ ਆ, ਛੋਟੇ ਸਕੂਲ 'ਚ ਜਾਣ ਲੱਗੀ ਸੀ। ਉਸ ਤੋਂ ਬਾਅਦ ਤਾਂ ਚਲੋ ਫਿਰ ਉਹਦੀ ਕਲਾਸ ਬਦਲ ਗਈ, ਵੱਡੇ ਸਕੂਲ 'ਚ ਆ ਗਈ। ਤਾਂ ਉੱਥੋਂ ਫਿਰ ਸਪੋਰਟ ਨਹੀਂ ਸੀ, ਤਾਂ ਫਿਰ ਇੱਥੋਂ ਵੀਰ ਹਰਾਂ ਨਾਲ ਜਾਣ ਲੱਗੀ, ਜਗਤਾਰ ਵੀਰੇ ਹਰਾਂ ਨਾਲ ਜਾਣ ਲੱਗੀ ਸੀ।
ਸਕੂਲ ਨੇ ਕੋਈ ਸਪੋਰਟ ਨਹੀਂ ਕੀਤੀ?
ਨਹੀਂ, ਸਕੂਲ ਨੂੰ ਕੋਈ ਸਪੋਰਟ ਨਹੀਂ।
ਇਹ ਵੀਰਾ ਸਪੋਰਟ ਕਰਦਾ ਜੋ ਵੀ ਕਰਦਾ। ਜਿਸ ਦਿਨ ਤੋਂ ਸਾਨੂੰ ਪਤਾ ਲੱਗਾ ਸੀ ਵੀ ਉੱਥੇ ਵੀਰਾ ਆਉਂਦਾ, ਜਗਤਾਰ ਸਰ ਆਉਂਦੇ ਨੇ, ਤੁਸੀਂ ਉਹਦੇ ਕੋਲ ਛੱਡ ਕੇ ਆਇਆ ਕਰੋ, ਤਾਂ ਸਾਨੂੰ ਵੀ ਇਸ ਤਰ੍ਹਾਂ ਆਪਦੀਆਂ ਮਜਬੂਰੀਆਂ 'ਚ 2 ਮਹੀਨੇ 3 ਲੰਘ ਗਏ, ਨਹੀਂ ਪਹੁੰਚਿਆ ਗਿਆ ਮੇਰੇ ਤੋਂ। ਨਵਜੋਤ ਜਿੱਦ ਕਰਦੀ ਹੁੰਦੀ ਸੀ, ਮੰਮਾ ਮੈਨੂੰ ਉੱਥੇ ਲੈ ਕੇ ਚੱਲੋ, ਤਾਂ ਮੈਂ ਅੱਜ ਵੀ ਜਾਂਦੀ, ਕੱਲ੍ਹ ਵੀ ਜਾਂਦੀ ਐ। ਮੇਰਾ ਟਾਈਮ ਲੰਘ ਗਿਆ 2-3 ਮਹੀਨੇ। ਤਾਂ ਫਿਰ ਕੁਝ ਦਿਨ ਅਸੀਂ ਇੱਕ ਦਿਨ ਲੰਘਣ ਲੱਗੇ ਸੀ ਗਰਾਊਂਡ 'ਚੋਂ ਤੇ ਨਵਜੋਤ ਕਹਿੰਦੀ, ਮੰਮਾ ਵੀ ਅੱਜ ਮੇਰਾ ਸਰ ਫਿਰਦੇ ਆ, ਮੈਂ ਵੇਖਣਾ ਉਹਨਾਂ ਨੂੰ, ਮਿਲਣਾ। ਤਾਂ ਫਿਰ ਮੈਂ ਉਦੋਂ ਸਰਾਂ ਕੋਲੇ ਗਈ ਸੀ, ਵੀਰੇ ਉਹਨਾਂ ਕੋਲੇ। ਉਦੋਂ ਜਗਤਾਰ ਵੀਰਾ ਫਿਰਦੇ ਸੀ ਉੱਥੇ, ਤਾਂ ਚਲੋ ਉਹਨਾਂ ਨਾਲ ਸਾਡੀ ਗੱਲਬਾਤ ਹੋਈ। ਤਾਂ ਉਸ ਦਿਨ ਤੋਂ ਇਹਨਾਂ ਨੇ, ਜਗਤਾਰ ਵੀਰੇ ਨੇ ਕਿਹਾ ਵੀ ਤੁਸੀਂ ਬੱਚੀ ਨੂੰ ਭੇਜਿਆ ਕਰੋ, ਬੱਚੀ ਮਿਹਨਤੀ ਆ, ਵੀ ਘਰੇ ਨਾ ਬਿਠਾ ਰੱਖੋ ਕਿਤੇ। ਤਾਂ ਫਿਰ ਉਸ ਦਿਨ ਤੋਂ ਅਸੀਂ ਇਹਨਾਂ ਕੋਲੇ ਜਾਣ ਲੱਗੇ। ਕਹਿੰਦੇ ਜੇ ਤੁਸੀਂ ਘੱਲ ਸਕਦੇ ਆ ਤਾਂ ਵੀ ਘੱਲ ਦਿਆ ਕਰੋ, ਵੀ ਜੇ ਤੁਹਾਨੂੰ ਵਿਸ਼ਵਾਸ ਹੈ ਤਾਂ। ਫਿਰ ਅਸੀਂ ਉਸ ਦਿਨ ਤੋਂ ਵੀਰੇ ਨਾਲ ਮਿਲੇ, ਸਾਨੂੰ ਵਧੀਆ ਲੱਗਿਆ ਵੀਰੇ ਦਾ ਸੁਭਾਅ। ਸਾਨੂੰ ਐਂ ਲੱਗਿਆ ਵੀ ਵੀਰਾ ਮਿਹਨਤ ਵਾਲਾ ਹੈ, ਬੱਚਾ ਵੀ ਮਿਹਨਤ ਵਾਲਾ ਹੈ, ਤਾਂ ਅੱਗੇ ਵਧੂਗਾ।
ਹੁਣ ਤੱਕ ਕੀ ਕੀ ਪ੍ਰਾਪਤੀਆਂ ਕੀਤੀਆਂ ਬੱਚੀ ਨੇ?
ਹੁਣ ਤੱਕ ਵੀਰੇ ਵੀ ਜਦ ਦੀ ਵੀਰੇ ਕੋਲੇ ਜਾਂਦੀ ਆ, ਉਦੋਂ ਦੀ ਪਿੰਕਾ ਜਰਗਨ ਨੂੰ ਜਿਹੜੀਆਂ ਖੇਡਾਂ ਚੱਲੀਆਂ, ਕਾਲਯੁਕਤ ਖੇਡਾਂ ਚੱਲੀਆਂ, ਉਹਨਾਂ ਵਿੱਚ ਜਾਂਦੀ ਆ, ਉਹਨਾਂ ਵਿੱਚ ਸਾਈਕਲ ਤੇ ਟਰੋਫੀਆਂ ਕੁਛ ਲੈ ਕੇ ਆਉਂਦੀ ਆ, ਨਾਮ ਜਿੱਤ ਕੇ ਲਿਆਉਂਦੀ ਆ।
ਘਰ ਬੜਾ ਪਹਿਲਾਂ ਦਾ ਖਸਤਾ ਹਾਲ ਸੀਗਾ, ਹੁਣ ਨਵਾਂ ਥਾਂ ਲਈ ਹੈ, ਘਰ ਬਣਾਉਣਾ ਹੈ, ਤੇ ਕਿੱਦਾਂ ਦਾ ਲੱਗਦਾ ਹੈਗਾ ਬੱਚੀ ਨੇ ਇੰਨੀ ਸਪੋਰਟ ਕੀਤੀ ਤੁਹਾਡੀ?
ਹਾਂਜੀ। ਬਹੁਤ ਵਧੀਆ ਲੱਗਦਾ ਜੀ। ਹਾਂਜੀ, ਬਹੁਤ ਖੁਸ਼ੀ ਇਸ ਗੱਲ ਦੀ ਵੀ ਆਪਾਂ ਕਹਿ ਦਿੰਦੇ ਕੁੜੀਆਂ ਨੇ, ਤਾਂ ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਹੁੰਦੀਆਂ, ਮੁੰਡਿਆਂ ਨਾਲੋਂ ਵੱਧ ਕੇ ਅੱਗੇ ਜਾਂਦੀਆਂ ਨੇ।
ਖੁਸ਼ੀ।
ਵਧੀਆ ਸੋਚ ਆ ਕੁੜੀਆਂ ਦੀ, ਜਿਵੇਂ ਬੱਚਿਆਂ ਨੂੰ ਹੁੰਦੀ ਆ, ਕਈ ਲਗਨ ਹੁੰਦੇ ਆ ਬੱਚਿਆਂ ਨੂੰ, ਚਲੋ ਇਹਨੂੰ ਨਵਜੋਤ ਨੂੰ ਇਹ ਲਗਨ ਸੀ, ਚਲੋ ਉਹਦਾ ਸੁਪਨਾ ਸੀ, ਉਹਨੇ ਕਰਕੇ ਦਿਖਾਇਆ।
ਹੋਰ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੋਰ ਮਾਪਿਆਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਵੇਂ ਨਵਜੋਤ ਵਰਗੇ ਬੱਚੇ ਆ, ਅਸੀਂ ਹਰੇਕ ਮਾਂ ਨੂੰ, ਹਰੇਕ ਨੂੰ ਕਹਿੰਦੇ ਆ ਵੀ ਬੱਚੇ ਦੀ ਸਪੋਰਟ ਕਰੋ ਤੇ ਬੱਚੇ ਨੂੰ ਅੱਗੇ ਵਧਣ ਦਾ ਸੁਪਨਾ ਪੂਰਾ ਕਰੋ ਉਹਦਾ।
ਪਰਿਵਾਰ ਵਿੱਚ ਕੌਣ ਕੌਣ ਹੈ ਤੁਹਾਡੇ ਇੱਥੇ?
ਪਰਿਵਾਰ ਵਿੱਚ 2 ਬੇਟੀਆਂ, ਇੱਕ ਬੇਟਾ ਜੀ।
ਇੱਕ ਜਿਹੜੇ ਬੱਚਿਆਂ ਦੀ ਗੱਲ ਕਰਦੇ ਆ, ਇਸ ਵਕਤ ਸਾਡੇ ਕੋਲੇ 300 ਬੱਚੇ ਆ ਗਰਾਊਂਡ ਦੇ ਵਿੱਚ ਜਿਹੜੇ ਮਿਹਨਤ ਕਰ ਰਹੇ ਆ, ਤੇ ਨਵਜੋਤ ਵਰਗੇ ਬੱਚੇ ਸਾਡੇ ਕੋਲੇ ਬਹੁਤ ਸਾਰੇ ਹੋ ਜਾਣਗੇ ਆਉਣ ਵਾਲੇ ਟਾਈਮ ਤੱਕ। ਇਹ ਸਾਰੀਆਂ ਚੀਜ਼ਾਂ ਟਾਈਮ ਨਾਲ ਹੋਣਗੀਆਂ, ਕੁਇਕਲੀ ਕੁਛ ਵੀ ਨਹੀਂ ਹੋ ਸਕਦਾ ਗਾ। ਤੇ ਸਾਡੇ ਕੋਲੇ ਅਗਲੇ ਸਾਲ ਤੁਸੀਂ ਦੇਖਿਓ Faridkot ਜ਼ਿਲ੍ਹੇ ਦੇ ਵਿੱਚ ਜਦੋਂ ਗੇਮਾਂ ਹੋਣਗੀਆਂ ਜਾਂ ਸਟੇਟ ਦੀਆਂ ਗੇਮਾਂ ਹੋਣਗੀਆਂ, ਪਿੰਡ ਸਾਦਿਕ ਦਾ ਨਾਂ ਉੱਪਰ ਹੋਊਗਾ ਸਾਰਿਆਂ ਤੋਂ।
ਨਵਜੋਤ ਦੀ ਗੱਲ ਕਰੀਏ ਤਾਂ ਲਗਾਤਾਰ ਸਾਈਕਲ ਜਿੱਤ ਰਹੀ ਹੈਗੀ ਹਨਾ। ਪਰਿਵਾਰ ਕਾਫੀ ਗਰੀਬੀ ਦੇ ਵਿੱਚ ਮਿਹਨਤ ਮਜ਼ਦੂਰੀ ਕਰਦੀ ਸੀ ਹਨਾ, ਹੁਣ ਘਰ ਵੀ ਸੁੱਖ ਨਾਲ ਧੀ ਆਪਦੇ ਬਣਾ ਕੇ ਦਿੱਤੀ ਰਹੀ ਹੈ।
ਹਾਂਜੀ।
ਕਿਵੇਂ ਦਾ ਲੱਗ ਰਿਹਾ ਇਹਦੀ ਜਿਹੜੀ ਗੇਮ ਦੀ ਗੱਲ ਕਰੀਏ?
ਸਾਨੂੰ ਬਹੁਤ ਖੁਸ਼ੀ ਆ ਇਸ ਚੀਜ਼ ਦਾ, ਬਹੁਤ ਖੁਸ਼ੀ ਆ, ਬਹੁਤ ਮਾਣ ਆ। ਤੇ ਇੱਕ ਜਿਹੜੀ ਚੀਜ਼ ਸਭ ਤੋਂ ਵੱਡੀ ਸਾਡੇ ਵਾਸਤੇ ਹੈ ਕਿ ਮੋਟੀਵੇਸ਼ਨ ਆ ਉਹਨਾਂ ਬੱਚਿਆਂ ਵਾਸਤੇ ਜਿਹੜੇ ਸਿਰਫ ਕਹਿ ਕੇ ਕਿ ਹਾਂ ਵੀ ਸਾਰਾ ਕੁਝ ਸਹੀ ਸਲਾਮਤ ਆ, ਬੈਠੇ ਆ ਘਰੇ ਕਿ ਹਾਂ ਵੀ ਚਲੋ ਕੋਈ ਨਾ ਟਾਈਮ ਆਊਗਾ ਵੇਖਾਂਗੇ। ਇਹ ਸਾਰਾ ਕੁਝ ਮਿਹਨਤ ਨਾਲ ਆਉਣਾ ਤੇ ਇਹ ਕੁੜੀ ਨੇ ਕਰਕੇ ਦਿਖਾਇਆ ਵੀ ਮਿਹਨਤ ਨਾਲ ਉਹ ਚੀਜ਼ਾਂ ਜਿਹੜੀਆਂ ਆਪਣੇ ਸੁਪਨੇ ਉਹ ਪੂਰੀਆਂ ਹੋ ਜਾਂਦੀਆਂ।
ਤੇ ਦੂਜੇ ਬੱਚੇ ਅਗਰ ਹੋਰ ਵੀ ਕੋਈ ਬੱਚੇ ਹੈਗੇ ਤੁਹਾਡੇ ਕੋਲ ਜਿਹੜੇ ਅੱਗੇ ਲੱਗਦਾ ਕਿ ਅੱਗੇ ਜਾ ਸਕਦੇ?
ਹਾਂਜੀ, ਆਪਣੇ ਕੋਲੇ ਇਸ ਵਕਤ 5-6 ਬੱਚੇ ਜਿਹੜੇ ਹੈ ਲੱਗਦਾ ਕਿ ਜਿਹੜੇ ਅਗਲੇ ਸਾਲ ਆਪਾਂ ਨੂੰ ਵਧੀਆ ਕੰਪੀਟੀਸ਼ਨ ਕਰਕੇ ਨਵਜੋਤ ਵਾਂਗੂ ਹੀ ਉਹ ਆਪਣਾ ਨਾਮ, ਆਪਣੇ ਮਾਪੇ ਦਾ ਨਾਮ, ਪਿੰਡ ਦਾ ਨਾਮ ਰੋਸ਼ਨ ਕਰਨਗੇ।
ਤੇ 100 ਮੀਟਰ ਦੇ ਟਰੈਕ ਹੈਗੇ ਕਿ ਇਸ ਤੋਂ ਅੱਗੇ ਵੀ ਇਹ ਬੱਚੇ ਜਿਹੜੇ
ਤੇ ਨਹੀਂ, ਆਪਣੇ ਕੋਲੇ ਆਪਾਂ ਜਿਹੜੀਆਂ ਹੁਣ ਗੇਮਸ ਹੋ ਰਹੀਆਂ ਪਿੰਕੇ ਜਰਗ ਵੱਲੋਂ ਚਲਾਈਆਂ ਅਕਾਲ ਯੁਕਤ ਖੇਡਾਂ, ਉਹਦੇ ਵਿੱਚ 100 ਮੀਟਰ ਦਾ ਹੀ ਕੰਪੀਟੀਸ਼ਨ ਹੁੰਦਾ। ਤੇ ਉਹਨਾਂ ਨੇ ਵੀ ਕਿਹਾ ਹੋਇਆ ਕਿ ਆਪਾਂ ਇਹ ਕੰਪੀਟੀਸ਼ਨ ਵੱਡਾ ਕਰਾਂਗੇ, ਇਸ ਨੂੰ ਇਸ ਖੇਡਾਂ ਨੂੰ ਆਪਾਂ ਵੱਡੇ ਲੈਵਲ ਤੱਕ ਲੈ ਕੇ ਜਾਵਾਂਗੇ, ਤਾਂ ਉਦੋਂ ਵੀ ਵੱਡੇ ਕੰਪੀਟੀਸ਼ਨ ਹੋਇਆ ਕਰਨਗੇ। ਕਿਉਂਕਿ ਜਿਹੜਾ ਪਿੰਕੇ ਜਰਗ ਨੇ ਕੰਮ ਚਲਾਇਆ, ਜਿਹੜਾ ਉਪਰਾਲਾ ਕੀਤਾ ਨਾ, ਇਹ ਬਹੁਤ ਹੀ ਵੱਡਾ ਉਪਰਾਲਾ, ਬਹੁਤ ਤਗੜਾ ਉਪਰਾਲਾ। ਇਹਦੇ ਨਾਲ ਬੱਚਿਆਂ ਨੂੰ ਮਿਹਨਤ ਕਰਨ ਲਈ ਵੀ ਉਹਨਾਂ ਨੂੰ ਮੋਟੀਵੇਸ਼ਨ ਮਿਲਦਾ, ਇੱਕ ਉਹਨਾਂ ਨੂੰ ਲੱਗਦਾ ਕਿ ਹਾਂ ਵੀ ਇਹ ਕਰਨੀ ਚਾਹੀਦੀ ਹੈ। ਕਿਉਂਕਿ ਪਹਿਲਾਂ ਸਕੂਲ ਦੀਆਂ ਖੇਡਾਂ ਹੁੰਦੀਆਂ ਸੀ, ਉਹ ਸਾਲ ਬਾਅਦ ਹੁੰਦੀਆਂ ਸੀ, ਬੱਚੇ ਨੇ 10 ਦਿਨ ਮਿਹਨਤ ਕੀਤੀ ਤੇ ਬਾਅਦ ਚ ਉਹ ਹਟ ਗਿਆ। ਤੇ ਹੁਣ ਕੀ ਹੈ, ਉਹ ਰੈਗੂਲਰ ਮਿਹਨਤ ਦੇ ਵਿੱਚ ਆ, ਰੈਗੂਲਰ ਚੰਗੀ ਡਾਈਟ ਖਾਂਦੇ ਆ ਬੱਚੇ ਜਿਹੜੇ ਆਪਣੇ ਕੋਲੇ ਆ, ਰੈਗੂਲਰ ਡਾਈਟ ਚੰਗੀ ਆ, ਰੈਗੂਲਰ ਮਿਹਨਤ ਆ, ਤੇ ਉਹਨਾਂ ਨੇ ਆਪਣੇ ਆਪ ਹੀ ਰਿਜ਼ਲਟ ਦੇਣਾ ਕੁਝ ਟਾਈਮ ਬਾਅਦ।
ਹੋਰ ਵੀ ਬਹੁਤ ਗਰੀਬ ਘਰਾਂ ਦੇ ਬੱਚੇ ਜਿਹੜੇ ਹੈਗੇ ਆ, ਆਉਣਾ ਚਾਹੁੰਦੇ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਛਾ ਜੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਵੀ ਆਪਾਂ ਵੀ ਘਰੇ ਬਹਿ ਕੇ ਕੁਝ ਨਹੀਂ ਹੋਣਾ। ਅਗਰ ਆਪਾਂ ਚਾਹੁੰਦੇ ਹਾਂ, ਆਪਾਂ ਸੁਪਨਾ ਦੇਖਦੇ ਹਾਂ ਕਿ ਆਪਣੀ ਕਿਸਮਤ ਨੂੰ ਬਦਲਣ ਦਾ, ਕਿਸਮਤ ਨਹੀਂ ਇਦਾਂ ਨਹੀਂ ਬਦਲੀ ਜਾਣੀ, ਉਹ ਤਾਂ ਕੀਤੇ ਹੀ ਮਿਹਨਤ ਕੀਤੇ ਹੀ ਬਦਲੀ ਜਾਣੀ। ਆਓ ਗਰਾਊਂਡ ਵਿੱਚ ਅਸੀਂ ਬੈਠੇ ਹਾਂ, ਸਾਡੇ ਕੋਲੇ ਆਓ, ਅਸੀਂ ਮਿਹਨਤ ਕਰਾਂਗੇ, ਤੁਸੀਂ ਨਾਲ ਕਰਿਓ, ਕਿਉਂਕਿ ਜਿੰਨਾ ਜ਼ੋਰ ਇਹਨਾਂ ਦਾ ਲੱਗਦਾ ਉਸ ਤੋਂ ਵੱਧ ਜ਼ੋਰ ਸਾਡਾ ਲੱਗਦਾ। ਇਸ।